ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਗੁਰਾਇਆ ਵਿਖੇ ਰਾਣੀ ਲਕਸ਼ਮੀ ਬਾਈ ਆਤਮ ਰੱਖਿਆ ਕਰਾਟੇ ਮੈਚ ਕਰਵਾਏ ਗਏ। ਇਸ ਮੈਚ ਵਿੱਚ ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਅਤੇ ਹਰਜੀਤ ਬਾਵਾ ਜੀ ਨੇ ਸ਼ਿਰਕਤ ਕੀਤੀ। ਕਰਾਟੇ ਰੈਫਰੀ ਦੀ ਭੂਮਿਕਾ ਵਿਸ਼ਾਲ ਜਸਮਾਨ ਵੱਲੋਂ ਬਖੂਬੀ ਨਿਭਾਈ ਗਈ। ਇਸ ਮੌਕੇ ਗੁਰਾਇਆ 2 ਬਲਾਕ ਦੇ 80 ਦੇ ਲਗਭਗ ਸਕੂਲ ਦੇ ਵਿਦਿਆਰਥੀਆਂ ਨੇ ਭਾਗ ਲਿਆ। ਜੇਤੂ ਵਿਦਿਆਰਥੀਆਂ ਨੂੰ ਮੈਡਲ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬਲਦੇਵ ਸਿੰਘ ਜੋਹਲ, ਅਧਿਆਪਕ ਸੋਮਨਾਥ, ਮੈਡਮ ਗੁਰਬਖਸ਼ ਕੌਰ, ਅਧਿਆਪਕ ਮਨੋਜ ਕੁਮਾਰ ਅਤੇ ਸਕੂਲ ਵਿਦਿਆਰਥੀਆਂ ਦੇ ਅਧਿਆਪਕ ਸਾਹਿਬਾਨ ਤੇ ਕੋਚ ਸਾਹਿਬਾਨ ਮੌਜੂਦ ਰਹੇ।
ਰਾਣੀ ਲਕਸ਼ਮੀ ਬਾਈ ਕਰਾਟੇ ਚੈਂਪੀਅਨਸ਼ਿਪ ਜਿਹੜੀ ਆ ਗੁਰਾਇਆ 2 ਦੀ ਅੱਜ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਵਿਖੇ ਹੋ ਰਹੀ ਆ। ਇਸ ਦੇ ਵਿੱਚ ਜੋ ਜੱਜ ਦੀ ਭੂਮਿਕਾ ਜਸਮਾਨ ਜੀ ਕੋਚ ਸਾਹਿਬ ਜਿਹੜੇ ਨਿਭਾ ਰਹੇ ਨੇ। ਅੱਜ ਜਿਹੜੇ ਵਿਦਿਆਰਥੀ ਇੱਥੋਂ ਫਸਟ, ਸੈਕੰਡ, ਥਰਡ ਆਉਣਗੇ, ਉਹਨਾਂ 'ਚੋਂ ਫਸਟ ਵਿਦਿਆਰਥੀ ਜਿਹੜੇ ਆ ਉਹ ਕੱਲ੍ਹ ਨੂੰ ਜਲੰਧਰ ਵਿਖੇ ਜਿਹੜੀ ਆ ਚੈਂਪੀਅਨਸ਼ਿਪ ਹੋਣ ਜਾ ਰਹੀ ਆ, ਉਹਦੇ 'ਚ ਭਾਗ ਲੈਣਗੇ। ਜਿਹੜੇ ਵਿਦਿਆਰਥੀ ਅੱਜ ਫਸਟ, ਸੈਕੰਡ, ਥਰਡ ਆ ਰਹੇ ਨੇ, ਤੇ ਮੈਂ ਉਹਨਾਂ ਨੂੰ ਐਡਵਾਂਸ ਵਿੱਚ ਵਧਾਈ ਦਿੰਦਾ ਤੇ ਉਹਨਾਂ ਦੇ ਕੋਚ ਸਾਹਿਬਾਨ ਤੇ ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਟੀਚਰ ਸਾਹਿਬਾਨ ਨੂੰ ਜਿਹੜੇ ਆ ਮੈਂ ਜਿਹੜੀ ਆ ਵਧਾਈ ਦਿੰਦਾ ਤੇ ਆਸ ਹੈ ਕਿ ਇਹ ਵਿਦਿਆਰਥੀ ਜੋ ਜਲੰਧਰ ਜਾਣਗੇ, ਗੁਰਾਇਆ 2 ਬਲਾਕ ਦਾ ਨਾਮ ਜਿਹੜਾ ਉਹ ਰੋਸ਼ਨ ਕਰਨਗੇ।
ਅੱਜ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਵਿਖੇ ਰਾਣੀ ਲਕਸ਼ਮੀ ਬਾਈ ਆਤਮ ਰੱਖਿਆ ਕਰਾਟੇ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਗੁਰਾਇਆ 2 ਬਲਾਕ ਦੇ ਬਹੁ ਗਿਣਤੀ ਵਿੱਚ ਬੱਚਿਆਂ ਨੇ ਭਾਗ ਲਿਆ। ਅੱਜ ਉਹਨਾਂ ਬੱਚਿਆਂ ਨੂੰ ਅਸ਼ੀਰਵਾਦ ਦੇਣ ਲਈ ਸਾਡੇ ਦਰਮਿਆਨ ਇਸ ਜ਼ੋਨ ਦੇ ਪ੍ਰਧਾਨ ਸ਼੍ਰੀ SP Singh ji ਤੇ ਮੈਂ ਸ਼੍ਰੀ ਬਲਦੇਵ ਸਿੰਘ ਜੀ ਜਨਰਲ ਸੈਕਟਰੀ ਤੇ ਮੇਰੇ ਨਾਲ ਕੈਸ਼ੀਅਰ ਸ਼੍ਰੀ ਸੋਮਨਾਥ ਜੀ ਤੇ ਮੈਡਮ ਗੁਰਬਖਸ਼ ਕੌਰ ਜੀ, ਸੰਜੀਵ ਜੀ ਤੇ ਆਪਣੇ ਮਾਨ ਸਾਹਿਬ ਖਾਸ ਤੌਰ ਤੇ ਪਹੁੰਚੇ। ਇਹਨਾਂ ਬੱਚਿਆਂ ਦੇ ਬਹੁਤ ਵਧੀਆ ਢੰਗ ਦੇ ਨਾਲ ਜਿੱਥੇ ਮੈਚ ਕਰਵਾਏ ਗਏ, ਉੱਥੇ ਉਹਨਾਂ ਨੂੰ ਬੱਚਿਆਂ ਨੂੰ ਸਰਟੀਫਿਕੇਟ ਦੇ ਕੇ ਨਿਵਾਜਿਆ ਗਿਆ ਤੇ ਨਾਲ ਮੈਡਲਾਂ ਦੇ ਨਾਲ ਵੀ ਨਿਵਾਜਿਆ ਗਿਆ। ਇਹ ਬੱਚਿਆਂ ਨੇ ਬਹੁਤ ਹੀ ਵਧੀਆ ਢੰਗ ਨਾਲ ਇਸ ਮੈਚਾਂ ਦੇ ਵਿੱਚ ਭਾਗ ਲਿਆ ਤੇ ਕੰਪੀਟੀਸ਼ਨ ਨੂੰ ਲੜਿਆ। ਬੜਾ ਵਧੀਆ ਇਸ ਸਕੂਲ ਦੇ ਵਿੱਚ ਪ੍ਰਬੰਧ ਰਿਹਾ।
ਅਸੀਂ ਇਸ ਸਕੂਲ ਦੇ ਵੀ ਤਹਿ ਦਿਲੋਂ ਧੰਨਵਾਦੀ ਹਾਂ। ਉੱਥੇ ਜਿਹੜੇ ਬੱਚਿਆਂ ਨੇ ਭਾਗ ਲਿਆ, ਉਹਨਾਂ ਦੇ ਵੀ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਟੂਰਨਾਮੈਂਟ ਦੇ ਵਿੱਚ ਭਾਗ ਲੈ ਕੇ ਚਾਰ ਚੰਨ ਲਾਏ ਔਰ ਕੰਪੀਟੀਸ਼ਨ ਨੂੰ ਲੜਿਆ। ਤੇ ਇਸ ਦੇ ਨਾਲ ਇਹ ਜਿਹੜੇ ਬੱਚੇ ਆ, ਆਪਣੀ ਜਿੱਥੇ ਆਤਮ ਰੱਖਿਆ ਦਾ ਧਿਆਨ ਰੱਖਣਗੇ, ਉੱਥੇ ਇਹਨਾਂ ਬੱਚਿਆਂ ਨੂੰ ਆਉਣ ਵਾਲੇ ਸਮੇਂ ਵਿੱਚ ਇਹ ਜੋ ਕਰਾਟੇ ਕੰਪੀਟੀਸ਼ਨ ਹੋਇਆ, ਕਰਾਟੇ ਦੇ ਨਾਲ ਨਾਲ ਇਹਨਾਂ ਨੂੰ ਆਪਣੀ ਆਤਮ ਰੱਖਿਆ ਦਾ ਮੌਕਾ ਵੀ ਮਿਲੂਗਾ। ਸੋ ਬਹੁਤ ਬਹੁਤ ਧੰਨਵਾਦ।